ਹਾਂਜੀ ਦੋਸਤੋ, ਕੱਲ੍ਹ ਦੀ ਮੀਡੀਆ ਤੇ ਬਹੁਤ ਹੀ ਖਬਰ ਛਾਈ ਹੋਈ ਆ, ਚਾਰੇ ਪਾਸੇ ਹਾਹਾਕਾਰ ਮਚੀ ਹੋਈ ਆ। ਕੰਚਨ ਕੁਮਾਰੀ, ਜਿਸਨੇ ਆਪਣਾ ਨਕਲੀ ਨਾਮ ਕਮਲ ਕੌਰ ਦੇ ਨਾਮ ਤੇ ਆਈਡੀ ਬਣਾਈ ਹੋਈ ਸੀ, ਉਸ ਦੇ ਮੌਤ ਦੀ ਜ਼ਿੰਮੇਵਾਰੀ ਲੈਂਦੇ ਹੋਏ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਇੱਕ ਵੀਡੀਓ ਅਪਲੋਡ ਕੀਤੀ ਸੋਸ਼ਲ ਮੀਡੀਆ ਤੇ। ਨਾਲੇ ਤਾਂ ਉਹਨਾਂ ਨੇ ਜ਼ਿੰਮੇਵਾਰੀ ਲਿੱਤੀ ਕਿ ਹਾਂ ਭਾਈ, ਅਸੀਂ ਗੰਦ ਪ੍ਰਮੋਟ ਕਰਨੇ ਵਾਲਿਆਂ ਨੂੰ, ਲੱਚਰਤਾ ਫੈਲਾਉਣ ਵਾਲਿਆਂ ਨੂੰ ਐਸੇ ਤਰ੍ਹਾਂ ਗੱਡੀ ਚਾੜਾਂਗੇ। ਤੇ ਉਹਨਾਂ ਨੇ ਨਾਲ ਦੀ ਨਾਲ ਜਿਹੜੇ ਹੋਰ ਬੱਚੇ ਬਚੇ ਆ, ਚਾਹੇ ਕੋਈ ਕੁੜੀ ਆ ਚਾਹੇ ਕੋਈ ਮੁੰਡਾ ਏ, ਜਿਹੜੇ ਇਸ ਤਰ੍ਹਾਂ ਦੇ ਕੰਮ ਕਰਦੇ ਆ, ਲੱਚਰਤਾ ਫੈਲਾਉਂਦੇ ਆ, ਚਾਹੇ ਕੋਈ ਯੂਟਿਊਬਰ ਆ, ਕੋਈ ਇੰਸਟਾਗ੍ਰਾਮ ਤੇ ਇੰਸਟਾਗ੍ਰਾਮ ਸਟਾਰ ਆ, ਚਾਹੇ ਕੋਈ ਯੂਟਿਊਬ ਫੇਸਬੁੱਕ ਤੇ ਬਲੋਗਰ ਆ, ਸਾਰਿਆਂ ਲਈ ਇੱਕ ਚੇਤਾਵਨੀ ਭਰੀ ਵੀਡੀਓ ਅਪਲੋਡ ਕੀਤੀ ਆ। ਸੋ ਪਹਿਲਾਂ ਉਹਨਾਂ ਦੀ ਇੱਕ ਵਾਰਨਿੰਗ ਦੇਖੋ, ਚੇਤਾਵਨੀ ਦੇਖੋ ਜਿਹੜੀ ਉਹਨਾਂ ਨੇ ਦਿੱਤੀ ਆ ਸਾਰਿਆਂ ਨੂੰ, ਪਹਿਲਾਂ ਉਹ ਤੁਹਾਡੇ ਨਾਲ ਸਾਂਝੀ ਕਰਦਾ। ਕਹਿੰਦੇ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਅੰਮ੍ਰਿਤਪਾਲ ਸਿੰਘ ਮਹਿਰੋਂ, ਮੈਂ ਫੜਿਆ ਨਹੀਂ ਗਿਆ, ਮੈਂ ਬਾਗੀ ਹਾਂ ਹਜੇ, ਤੇ ਮੈਨੂੰ ਪਤਾ ਕਤਲ ਕੇਸਾਂ 'ਚ ਪੰਜ ਸੱਤ ਸਾਲ ਆਰਾਮ ਨਾਲ ਜੇਲ੍ਹ 'ਚ ਲੱਗ ਜਾਂਦੇ ਆ, ਜ਼ਿਆਦਾ ਸਮਾਂ ਵੀ ਲੱਗ ਜਾਂਦਾ। ਜੇ ਇੰਨਾ ਸਮਾਂ ਅਸੀਂ ਆਪ ਦੀ ਜ਼ਿੰਦਗੀ ਦਾ ਇਹਨਾਂ ਕਤੀੜਾਂ ਪਿੱਛੇ ਜੇਲ੍ਹ 'ਚ ਖਰਾਬ ਕਰਨਾ, ਫਿਰ ਇੱਕ ਨਹੀਂ ਪੰਜ ਸੱਤ ਹੋਰ ਰੇੜ ਕੇ ਜਾਊਂਗਾ ਮੈਂ। ਮੈਂ ਨਹੀਂ ਦੇਖਣੇ ਮੁੰਡੇ ਆ ਕਿ ਕੁੜੀਆਂ, ਵਿਆਹੇ ਆ ਕਿ ਕੁਆਰੇ, ਮੈਂ ਚੌਵੀ ਘੰਟਿਆਂ 'ਚ ਦੇਖਦਾ। ਚੌਵੀ ਘੰਟੇ ਦਾ ਟਾਈਮ ਦਿੱਤਾ ਜੀ ਉਹਨਾਂ ਨੇ। ਕਹਿੰਦਾ ਮੈਂ ਚੌਵੀ ਘੰਟਿਆਂ 'ਚ ਦੇਖਦਾ ਕਿਹੜਾ ਕਿਹੜਾ ਪੰਜਾਬ ਦੇ ਪੰਥ ਤੋਂ ਮਾਫੀ ਮੰਗ ਕੇ ਲੱਚਰਤਾ ਵਾਲੀਆਂ ਵੀਡੀਓ ਡਿਲੀਟ ਕਰਦਾ ਤੇ ਕਿਹੜਾ ਨਹੀਂ ਕਰਦਾ। ਜਿਹੜਾ ਨਹੀਂ ਮਾਫੀ ਮੰਗੂਗਾ ਤੇ ਗੱਡੀ ਮੇਰੀ ਰਾਤ ਉਹਨਾਂ ਦੇ ਸ਼ਹਿਰ ਵੱਲ ਹੋਵੇਗੀ। ਐਕਸ਼ਨ ਐਦਾਂ ਦਾ ਹੋਵੇਗਾ, ਘਰ ਦੇ ਕਹਿਣਗੇ ਇਸ ਤੋਂ ਚੰਗਾ ਮਾਰ ਹੀ ਜਾਂਦੇ। ਫਿਰ ਕਹਿੰਦੇ ਢੂਏ 'ਚ ਲੈ ਲਿਓ ਬਲੂ ਟਿਕ ਤੇ YouTube। ਸੋ ਬਾਈ ਜੀ, ਇਹ ਵੀਡੀਓ ਆਉਣ ਤੋਂ ਬਾਅਦ ਜਦ ਇਹ ਵੀਡੀਓ ਸੋਸ਼ਲ ਮੀਡੀਆ ਤੇ ਪਈ ਤੇ ਜਿਹੜੇ ਗਲਤ ਵੀਡੀਓਜ਼ ਪ੍ਰਮੋਟ ਕਰਦੇ ਤੇ ਲੱਚਰਤਾ ਫੈਲਾਉਂਦੇ ਸੀ, ਇਹ ਰੁਝਾਨ ਆਉਣੇ ਸ਼ੁਰੂ ਹੋ ਗਏ ਆ। ਤੇ ਆਜੋ ਹੁਣ ਅੱਗੇ ਤੁਹਾਨੂੰ ਦਿਖਾਉਂਦੇ ਆ ਕਿ ਕਿਹੜੇ ਕਿਹੜੇ ਬਲੋਗਰਾਂ ਨੇ, ਕਿਹੜੇ ਕਿਹੜੇ ਇੰਸਟਾਗ੍ਰਾਮ ਸਟਾਰਾਂ ਨੇ ਮਾਫੀ ਵੀ ਮੰਗੀ ਤੇ ਗਲਤੀ ਵੀ ਮੰਨੀ ਆਪਣੀ, ਤੇ ਉਹਨਾਂ ਨੇ ਹੱਥ ਜੋੜ ਕੇ ਇਹ ਵੀ ਕਿਹਾ ਕਿ ਅਸੀਂ ਇਹ ਵੀਡੀਓ ਡਿਲੀਟ ਕਰ ਦਾਂਗੇ ਤੇ ਸਾਤੋਂ ਗਲਤੀ ਹੋ ਗਈ। ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਅਸੀਂ ਕਿਉਂ ਮਜਬੂਰ ਹੋਏ ਇਸ ਤਰ੍ਹਾਂ ਦੀਆਂ ਗਲਤ ਵੀਡੀਓ ਬਣਾਉਣ ਲਈ ਤੇ ਸੋਸ਼ਲ ਮੀਡੀਆ ਤੇ ਪਾਉਣ ਲਈ। ਸੋ ਦੇਖੋ ਜੀ, ਮਹਿਰੋਂ ਦੀ ਚੇਤਾਵਨੀ ਤੋਂ ਬਾਅਦ ਪੇਂਡੂ ਜੱਟ ਰਿਕਾਰਡਜ਼ ਵਾਲਿਆਂ ਨੇ ਹੱਥ ਜੋੜ ਕੇ ਮੰਗੀ ਮਾਫੀ। ਲੋ ਜੀ ਬਾਈ ਜੀ, ਇਹਨਾਂ ਨੇ ਕਿਹਾ, ਇਹ ਮੁੰਡਿਆਂ ਨੇ ਵੀ ਤਿੰਨਾਂ ਨੇ ਮਾਫੀ ਮੰਗੀ ਹੈ। ਕਹਿੰਦੇ ਸਾਡੇ ਅਕਲ ਤੇ ਪਰਦਾ ਪੈ ਗਿਆ ਸੀ, ਸੋ ਸਾਤੋਂ ਗਲਤੀ ਹੋ ਗਈ, ਅੱਜ ਤੋਂ ਬਾਅਦ ਅਸੀਂ ਐਦਾਂ ਦੀ ਕੋਈ ਵੀਡੀਓ ਨਹੀਂ ਪਾਵਾਂਗੇ। ਤੇ ਇੱਕ ਇਹਨਾਂ ਨੇ ਨਾਲ ਲੱਗਦੀ ਇਹ ਵੀ ਗੱਲ ਕਹੀ, ਕਹਿੰਦੇ ਪਹਿਲਾਂ ਅਸੀਂ ਜਦੋਂ ਚੈਨਲ ਸ਼ੁਰੂ ਕਰਿਆ ਉਸ ਵਕਤ ਅਸੀਂ ਬਹੁਤ ਵਧੀਆ ਚੰਗੀਆਂ ਵੀਡੀਓਜ਼ ਪਾਉਣੀਆਂ ਸ਼ੁਰੂ ਕੀਤੀਆਂ, ਲੇਕਿਨ ਉਹਨਾਂ ਵੀਡੀਓਜ਼ ਨਾਲ ਸਾਡਾ ਕੀਤਾ ਹੋਇਆ ਖਰਚਾ ਵੀ ਪੂਰਾ ਨਹੀਂ ਸੀ ਹੁੰਦਾ। ਸੋ ਇਸ ਲਈ ਫਿਰ ਅਸੀਂ ਇਹ ਰਸਤਾ ਅਖਤਿਆਰ ਕੀਤਾ ਤਾਂ ਸਾਡੇ ਵਿਊ ਆਉਣ ਲੱਗੇ ਤੇ ਸਾਨੂੰ ਸੋਸ਼ਲ ਮੀਡੀਆ ਤੋਂ ਕਮਾਈ ਵੀ ਹੋਣ ਲੱਗੀ। ਇਹਨਾਂ ਦੇ ਕਹਿਣ ਦਾ ਮਤਲਬ ਸੀ ਕਿ ਲੋਕ ਚੰਗੀਆਂ ਚੀਜ਼ਾਂ ਨੂੰ ਨਹੀਂ ਪ੍ਰਮੋਟ ਕਰਦੇ, ਲੋਕ ਚੰਗੀਆਂ ਚੀਜ਼ਾਂ ਦੇਖਣਾ ਪਸੰਦ ਨਹੀਂ ਕਰਦੇ। ਇਸ ਲਈ ਅਸੀਂ ਇਹ ਰਸਤਾ ਚੁਣਿਆ ਅਤੇ ਸਾਡਾ ਵਧੀਆ ਦਾਲ ਫੁਲਕਾ ਚੱਲ ਪਿਆ, ਸਾਡਾ ਕੰਮਕਾਰ ਵਧੀਆ ਚੱਲ ਪਿਆ। ਇਸ ਲਈ ਅਸੀਂ ਇੱਦਾਂ ਦੀਆਂ ਵੀਡੀਓ ਪਾਉਣੀਆਂ। ਨਾਲ ਹੀ ਇਹਨਾਂ ਤਿੰਨਾਂ ਮੁੰਡਿਆਂ ਨੇ ਕਿਹਾ ਕਿ ਇਹ ਸਾਡੀ ਆਖਰੀ ਗਲਤੀ ਸਮਝ ਕੇ ਸਾਨੂੰ ਮਾਫ ਕਰ ਦਿੱਤਾ ਜਾਏ, ਸਾਨੂੰ ਇੱਕ ਮੌਕਾ ਸੁਧਰਨ ਦਾ ਜ਼ਰੂਰ ਦਿੱਤਾ ਜਾਵੇ। ਸੋ ਇਸ ਤੋਂ ਅੱਗੇ ਸੁਰਲੀਨ ਕੌਰ ਦੀ ਵੀਡੀਓ ਆਈ। ਸੁਰਲੀਨ ਕੌਰ ਆਪਣੇ ਪੇਜ ਤੇ ਲਾਈਵ ਹੋਈ ਅਤੇ ਉਸਨੇ ਵੀ ਕਿਹਾ ਕਿ ਸਭ ਤੋਂ ਪਹਿਲਾਂ ਮੈਂ ਬੇਬੇ ਬਾਪੂ ਦਾ ਗਾਣਾ ਜਿਹੜਾ ਉਹਦੇ ਵਿੱਚ ਮਾਡਲਿੰਗ ਕੀਤੀ ਸੀ, ਇੱਕ ਬਹੁਤ ਵਧੀਆ ਚੰਗੇ ਕਲਚਰ ਵਾਲਾ ਗਾਣਾ ਕੀਤਾ ਸੀ, ਲੇਕਿਨ ਉਸ ਗਾਣੇ ਦੇ ਵਿਊ ਸਿਰਫ ਛੇ ਲੱਖ ਹੋਏ। ਅਤੇ ਉਸ ਤੋਂ ਬਾਅਦ ਫਿਰ ਮੈਨੂੰ ਕਿਸੇ ਨੇ ਕਿਹਾ, ਕਹਿੰਦੀ ਫਿਰ ਮੈਂ ਇੱਕ ਗਲਤ ਵੀਡੀਓ ਕੀਤੀ ਜਿਹਦੇ ਵਿੱਚ ਅੰਗ ਪ੍ਰਦਰਸ਼ਨ ਕੀਤਾ ਗਿਆ, ਲੱਚਰਤਾ ਦਿਖਾਈ ਗਈ, ਉਸ ਵੀਡੀਓ ਦੇ ਦਸ ਮਿਲੀਅਨ ਵਿਊ ਹੋਏ। ਸੋ ਨਾਲ ਦੀ ਨਾਲ ਉਹਨੇ ਇਹ ਵੀ ਕਿਹਾ ਕਿ ਮੇਰੇ ਪਿਤਾ ਜੀ ਵੈਂਟੀਲੇਟਰ 'ਤੇ ਸੀ, ਘਰ ਦੇ ਵਿੱਚ ਕੋਈ ਵੀ ਕਮਾਉਣ ਵਾਲਾ ਨਹੀਂ ਸੀ, ਕੋਈ ਸਾਡੇ ਘਰ ਦਾ ਆਰਥਿਕ ਜਿਹੜੇ ਹਾਲਾਤ ਸੀ ਬਹੁਤ ਕਮਜ਼ੋਰ ਸੀ। ਇਹਨਾਂ ਹਾਲਾਤਾਂ ਨੂੰ ਦੇਖਦੇ ਹੋਏ ਮੈਂ ਇਸ ਲਾਈਨ ਦੇ ਵਿੱਚ ਆਈ, ਲੇਕਿਨ ਸਭ ਤੋਂ ਪਹਿਲਾਂ ਮੈਂ ਚੰਗਾ ਕੰਮ ਕੀਤਾ, ਚੰਗਾ ਕੰਮ ਕਰਨਾ ਚਾਹਿਆ, ਮੈਨੂੰ ਉਹਦੇ ਵਿੱਚ ਹੁੰਗਾਰਾ ਨਹੀਂ ਮਿਲਿਆ, ਉਹਦੇ ਵਿੱਚ ਸਿਰਫ ਛੇ ਲੱਖ ਵਿਊ ਹੋਏ ਅਤੇ ਜਦੋਂ ਮੈਂ ਲੱਚਰਤਾ ਵਾਲੀ ਵੀਡੀਓ ਪਾਈ ਤਾਂ ਉਹਦੇ ਵਿੱਚ ਦਸ ਮਿਲੀਅਨ ਵਿਊ ਹੋਏ, ਜਿਹਦਾ ਤਕਰੀਬਨ ਇੱਕ ਕਰੋੜ ਜਿਹੜੀ ਗਿਣਤੀ ਬਣਦੀ ਹੈ ਕਿ ਇੱਕ ਕਰੋੜ ਵਿਊ ਹੋਏ। ਅਤੇ ਉਹਨੇ ਨਾਲ ਦੀ ਨਾਲ ਇਹ ਵੀ ਕਿਹਾ ਕਿ ਉਹ ਕਿਹੜੇ ਲੋਕ ਆ ਜਿਹੜੇ ਚੰਗੀਆਂ ਚੀਜ਼ਾਂ ਨੂੰ ਨਹੀਂ ਪ੍ਰਮੋਟ ਕਰਦੇ, ਮਾੜੀਆਂ ਚੀਜ਼ਾਂ ਨੂੰ ਜ਼ਿਆਦਾ ਪ੍ਰਮੋਟ ਕਰਦੇ ਆ। ਅਗਰ ਲੋਕ ਮਾੜੀਆਂ ਚੀਜ਼ਾਂ ਨੂੰ ਪਸੰਦ ਕਰਨੋਂ ਹਟ ਜਾਣਗੇ ਤਾਂ ਹਰਜ ਹੈ ਕਿ ਲੋਕ ਮਾੜੀਆਂ ਚੀਜ਼ਾਂ ਬਣਾਉਣ 'ਤੇ ਵੀ ਹਟ ਜਾਣਗੇ। ਤਾਂ ਇਹ ਹਰ ਇੱਕ ਬੰਦੇ ਦੀ, ਸੁਰਲੀਨ ਕੌਰ ਨੇ ਕਿਹਾ ਕਿ ਹਰ ਇੱਕ ਬੰਦੇ ਦੀ ਆਪਣੀ ਆਪਣੀ ਸੋਚ ਹੁੰਦੀ ਆ। ਭਗਤ ਸਿੰਘ ਦੀਆਂ ਵੀਡੀਓ ਵੀ ਆਉਂਦੀਆਂ, ਕੋਈ ਭਗਤ ਸਿੰਘ ਵਰਗਾ ਕਿਉਂ ਨਹੀਂ ਬਣਦਾ? ਚੰਗੇ ਲੋਕਾਂ ਦੀਆਂ ਵੀਡੀਓ ਵੀ ਆਉਂਦੀਆਂ, ਲੋਕ ਚੰਗੇ ਕਿਉਂ ਨਹੀਂ ਬਣਦੇ? ਚੰਗਿਆਂ ਨੂੰ ਵਿਊ ਕਿਉਂ ਨਹੀਂ ਆਉਂਦੇ? ਗਲਤ ਵੀਡੀਓ ਨੂੰ, ਗੰਦੀਆਂ ਵੀਡੀਓ ਨੂੰ ਹੀ ਵਿਊ ਕਿਉਂ ਆਉਂਦੇ ਆ? ਉਹਦੇ ਕਹਿਣ ਦਾ ਮਤਲਬ ਸੀ, ਉਹਨੇ ਆਪਣਾ ਸਪਸ਼ਟੀਕਰਨ ਦਿੱਤਾ ਕਿ ਗਲਤੀ ਸਿਰਫ ਗਲਤ ਕੰਮ ਕਰਨ ਵਾਲੇ ਦੀ ਨਹੀਂ ਆ, ਗਲਤੀ ਉਹਨਾਂ ਲੋਕਾਂ ਦੀ ਵੀ ਆ ਜਿਹੜੇ ਇਹਨਾਂ ਚੀਜ਼ਾਂ ਨੂੰ ਬੜਾਵਾ ਦਿੰਦੇ ਆ, ਗਲਤ ਕਰਨ ਵਾਸਤੇ ਮਜਬੂਰ ਕਰਦੇ ਆ। ਜਿੱਥੇ ਗਲਤ ਕਰਕੇ ਰੋਟੀ ਮਿਲਦੀ ਆ, ਚੰਗਾ ਕਰਕੇ ਬੰਦਾ ਭੁੱਖਾ ਮਰਦਾ, ਤਾਂ ਬੰਦੇ ਨੂੰ ਮਜਬੂਰੀ ਵੰਸ਼ ਗਲਤ ਕੰਮ ਕਰਨਾ ਪੈਂਦਾ। ਇਹ ਕਹਿੰਦੇ ਹੋਏ ਉਹਨੇ ਆਪਣਾ ਸਪਸ਼ਟੀਕਰਨ ਦਿੱਤਾ ਅਤੇ ਆਪਣਾ ਪੱਖ ਉਹਨੇ ਜਨਤਾ ਦੇ ਸਾਹਮਣੇ ਰੱਖਿਆ। ਹੁਣ ਗੱਲ ਕਰਦੇ ਹਾਂ ਦੀਪਿਕਾ ਲੂਥਰਾ ਜੀ। ਦੀਪਿਕਾ ਲੂਥਰਾ ਵੀ ਮੀਡੀਆ ਸਾਹਮਣੇ ਪੇਸ਼ ਹੋਈ, ਉਹਨੇ ਵੀ ਮੀਡੀਆ ਸਾਹਮਣੇ, ਜਨਤਾ ਦੇ ਸਾਹਮਣੇ ਮੀਡੀਆ ਕੋਲ ਆਪਣਾ ਪੱਖ ਰੱਖਿਆ ਅਤੇ ਉਹਨੇ ਆਖਿਆ ਕਿ ਮੈਂ ਜਦੋਂ ਭਾਈ ਮਹਿਰੋ ਜੀ ਨੇ ਮੈਨੂੰ ਪਹਿਲੀ ਵਾਰ ਬੁਲਾਇਆ ਸੀ, ਮੈਂ ਉਸੇ ਦਿਨ ਤੋਂ ਆਪਣੇ ਪੇਜ ਤੋਂ ਜਿੰਨੀਆਂ ਵੀ ਮੇਰੀਆਂ ਵਰਲਡ ਮੀਨਿੰਗ ਵੀਡੀਓ ਸੀਗੀਆਂ ਉਹ ਮੈਂ ਸਾਰੀਆਂ ਡਿਲੀਟ ਕਰ ਦਿੱਤੀਆਂ ਸੀ। ਲੇਕਿਨ ਹੋਰ ਪੇਜਾਂ ਵਾਲੇ ਮੇਰੀਆਂ ਪੁਰਾਣੀਆਂ ਵੀਡੀਓ ਜਿਹੜੇ ਪੇਜਾਂ ਵਾਲਿਆਂ ਦੇ ਕੋਲ ਪਈਆਂ ਸੀ ਉਹ ਪਾ ਰਹੇ ਆ ਹੁਣ। ਉਹ ਕਹਿੰਦੀ ਮੇਰੇ ਪੇਜ 'ਤੇ ਜਾ ਕੇ ਚੈੱਕ ਕਰ ਲਓ, ਕੋਈ ਵੀ ਵਰਲਡ ਮੀਨਿੰਗ ਜਾਂ ਕੋਈ ਵੀ ਅੰਗ ਪ੍ਰਦਰਸ਼ਨ ਵਾਲੀ ਜਾਂ ਕੋਈ ਲੱਚਰਤਾ ਪ੍ਰਮੋਟ ਕਰਨੇ ਵਾਲੀ ਵੀਡੀਓ ਨਹੀਂ ਆ। ਉਹਨੇ ਆਪਣੀ ਗਲਤੀ ਵੀ ਮੰਨੀ, ਉਹ ਕਹਿੰਦੀ ਮੈਂ ਮੰਨਦੀ ਹਾਂ ਕਿ ਹਾਂ ਪਹਿਲਾਂ ਮੇਰੇ ਤੋਂ ਗਲਤੀ ਹੋਈ ਆ, ਮੈਂ ਨਹੀਂ ਜਾਣਦੀ ਮੇਰੀ ਵੀਡੀਓ ਨਾਲ ਕਿਸੇ 'ਤੇ ਕੋਈ ਗਲਤ ਅਸਰ ਪੈ ਸਕਦਾ ਏ। ਅਤੇ ਦੀਪਿਕਾ ਲੂਥਰਾ ਬਹੁਤ ਘਬਰਾਈ ਹੋਈ, ਬਹੁਤ ਡਰੀ ਹੋਈ ਦਿਖਾਈ ਦਿੱਤੀ। ਦੀਪਿਕਾ ਲੂਥਰਾ ਕਹਿੰਦੀ ਕਿ ਜਦੋਂ ਭਾਈ ਮਹਿਰੋ ਜੀ ਦਾ ਲਾਈਵ ਦੇਖਿਆ ਮੈਂ, ਕਹਿੰਦੀ ਮੈਂ ਉਸੀ ਵਕਤ ਤੋਂ ਡਰੀ ਹੋਈ ਆ। ਭਾਈ ਮਹਿਰੋ ਜੀ ਨੇ ਕਹਿੰਦੀ ਕਿਹਾ ਕਿ ਬਠਿੰਡਾ ਦੇ ਹੋਸਪਿਟਲ 'ਚ, ਬਠਿੰਡਾ ਵਿੱਚ ਤਾਂ ਪਾਰਕਿੰਗ ਦੇ ਵਿੱਚ ਜਿੱਥੇ ਜਿੱਦਾਂ ਗੱਡੀ ਲਾਈ ਆ, ਐਦਾਂ ਹੀ ਸਾਰੇ ਸ਼ਹਿਰਾਂ ਦੇ ਵਿੱਚ ਪਾਰਕਿੰਗਾਂ ਹੈਗੀਆਂ। ਪਹਿਲਾਂ ਤਾਂ ਕਹਿੰਦੀ ਵੀ ਭਾਈ ਜੀ ਨੇ ਕਿਹਾ, ਇਹ ਦੀਪਿਕਾ ਲੁਥਰਾ ਦੇ ਬਿਆਨ ਆ, ਕਹਿੰਦੀ ਭਾਈ ਮਹਿਰੋ ਜੀ ਨੇ ਕਿਹਾ ਕਿ ਕਮਲ ਕੌਰ ਉਰਫ ਕੰਚਨ ਕੁਮਾਰੀ ਦੀ ਤਾਂ ਲਾਸ਼ ਮਿਲ ਵੀ ਗਈ ਸੀ, ਪਰ ਗਾਹਾਂ ਵਾਲਿਆਂ ਦੀ ਜਿਹੜੇ ਲੱਚਰਤਾ ਕਰਦੇ ਆ ਉਹਨਾਂ ਦੀ ਲਾਸ਼ ਵੀ ਨਹੀਂ ਮਿਲਣੀ। ਸੋ ਉਹ ਸਿੱਧੀ ਉਹ ਸਿੱਧੀ ਧਮਕੀ ਆਪਣੇ ਉੱਪਰ ਲਾ ਰਹੀ ਹੈ ਕਿ ਭਾਈ ਮਹਿਰੋ ਜੀ ਨੇ ਦੂਸਰਾ ਨੰਬਰ ਮੇਰਾ ਕਿਹਾ ਏ ਅਤੇ ਉਹਨੇ ਸਰਕਾਰ ਤੋਂ ਸਿਕਿਉਰਿਟੀ ਦੀ ਮੰਗ ਵੀ ਕੀਤੀ ਹੈ। ਅਤੇ ਦੋਸਤੋ, ਤੁਹਾਡਾ ਇਸ ਵੀਡੀਓ ਬਾਰੇ ਕਿਆ ਕਹਿਣਾ ਹੈ, ਤੋ ਆਪਣੇ ਵਿਚਾਰ ਜ਼ਰੂਰ ਰੱਖਣਾ। ਅਤੇ ਆਜੋ ਹੁਣ ਇੱਕ ਝਾਕੀ ਮਾਰਦੇ ਹਾਂ ਜੀ ਕਮੈਂਟਾਂ 'ਤੇ ਕਿ ਲੋਕਾਂ ਦਾ ਇਸ ਵਿਸ਼ੇ 'ਤੇ ਕਿਆ ਕਹਿਣਾ ਹੈ, ਲੋਕਾਂ ਦੇ ਕਿਆ ਵਿਚਾਰ ਆ, ਲੋਕਾਂ ਦੇ ਕਿਆ ਕਮੈਂਟ ਆ। ਆਜੋ ਹੁਣ ਝਾਕੀ ਮਾਰਦੇ ਹਾਂ ਉਹਨਾਂ ਕਮੈਂਟਾਂ 'ਤੇ। ਲਓ ਜੀ, ਪਹਿਲੇ ਬਾਈ ਦਾ ਕਮੈਂਟ ਆਇਆ, ਕਹਿੰਦਾ ਪਹਿਲਾਂ ਹੀ ਗੰਦ ਨਹੀਂ ਪਾਉਣਾ ਸੀ, ਹੁਣ ਤੈਨੂੰ ਕਹਿੰਦੇ ਡਰ ਲੱਗਦਾ, ਜਦ ਸੋਚ ਲੈਂਦੀ ਵੀ ਪੰਜਾਬ ਵਿੱਚ ਕਿਆ ਅਸਰ ਪੈਣ ਪੈ ਰਿਹਾ ਇਹ ਚੀਜ਼ ਦਾ, ਛੋਟੇ ਬੱਚਿਆਂ 'ਤੇ ਸ਼ਰਮ ਨਹੀਂ ਆਉਂਦੀ ਤੈਨੂੰ ਵੀ ਛੋਟੇ ਬੱਚੇ ਵੀ ਦੇਖਦੇ ਆ, ਉਹਦੇ ਬਾਈ ਦਾ ਕਹਿਣ ਦਾ ਮਤਲਬ ਆ। ਅਤੇ ਇੱਕ ਦੂਜੇ ਬਾਈ ਦਾ ਕਮੈਂਟ ਆ, ਕਹਿੰਦਾ ਮੁੰਡਾ ਹੋਵੇ ਜਾਂ ਕੁੜੀ, ਜਿਹੜਾ ਵੀ ਪੰਜਾਬ ਵਿੱਚ ਗੰਦ ਪਾਉਂਦਾ ਉਸ ਦਾ ਹਸ਼ਰ ਕਮਲ ਕੌਰ ਉਰਫ ਕੰਚਨ ਕੁਮਾਰੀ ਵਾਲਾ ਹੀ ਹੋਣਾ ਚਾਹੀਦਾ, ਬਾਬਾ ਮਹਿਰੋਂ ਚੜ੍ਹਦੀ ਕਲਾ 'ਚ ਰਹੇ। ਅਤੇ ਇੱਕ ਬਾਈ ਦਾ ਕਮੈਂਟ ਆਇਆ, ਕਹਿੰਦਾ ਕਾਂ ਮਾਰ ਕੇ ਟੰਗਣਾ ਪੈਣਾ ਪੈਂਦਾ ਫਸਲ ਨੂੰ ਬਚਾਉਣ ਲਈ, ਕਾਂ ਟੰਗ ਦਿੱਤਾ, ਵਾਕਿਆਂ ਨੂੰ ਡਰ ਪੈ ਗਿਆ। ਅਤੇ ਇੱਕ ਬਾਈ ਦਾ ਕਮੈਂਟ ਆਇਆ, ਕਹਿੰਦਾ ਇਹਨੂੰ ਭਾਵੇਂ ਕੋਈ ਮਾਰੇ ਜਾਂ ਨਾ ਮਾਰੇ, ਪਰ ਮੈਨੂੰ ਲੱਗਦਾ ਇਹਨੇ ਕਹਿੰਦੇ ਦਿਲ ਦਾ ਦੌਰਾ ਪੈ ਜਾਣਾ, ਹਾਰਟ ਅਟੈਕ ਨਾਲ ਇਹ ਇਹਨੇ ਮਰ ਜਾਣਾ, ਜਿਹੜੇ ਹਿਸਾਬ ਦੇ ਨਾਲ ਇਹ ਡਰੀ ਹੋਈ ਆ, ਜਿਹੜਾ ਕਹਿੰਦੇ ਇਹਦਾ ਹਾਲ ਹੋਇਆ ਪਿਆ। ਅਤੇ ਬਾਈ ਨੇ ਗਾਹਾਂ ਇਹ ਵੀ ਕਿਹਾ ਕਿ ਤੈਨੂੰ ਕੋਈ ਨਹੀਂ ਮਾਰਦਾ, ਚੱਜ ਦੇ ਕੰਮ ਕਰ ਲੈ, ਕਦੇ ਕੋਮਾ 'ਚ ਨਾ ਕਿਤੇ ਚਲੀ ਜਾਈਂ, ਕਹਿੰਦੇ ਹਿਸਾਬ ਨਾਲ ਤੂੰ ਉੱਦਾਂ ਹੀ ਆਪਣੀ ਸਹੇਲੀ ਕੋਲ ਚਲੀ ਜਾਣਾ। ਪੱਤਰਕਾਰ ਨੂੰ ਚਾਹੀਦਾ ਕਹਿੰਦੇ ਪਾਣੀ ਦਾ ਜੱਗ ਜੁੱਗ ਕੋਲ ਰੱਖੇ, ਮਤਲਬ ਵੀ ਇੱਦਾਂ ਦੇ ਜਾਂ ਬਿਆਨ ਲੈਂਦੇ ਆ। ਤੇ ਡਰੀ ਵੀ ਬਹੁਤ ਹੋਈ ਆ ਬਾਈ ਜੀ ਇਹ ਦੀਪਿਕਾ, ਡਰੀ ਬਹੁਤ ਹੋਈ ਆ। ਤੇ ਆਜੋ ਹੁਣ ਅੱਗੇ ਵਾਲੇ ਕਮੈਂਟ ਪੜ੍ਹਦੇ ਆ। ਅੱਗੇ ਇੱਕ ਬਾਬਾ ਜੀ ਕਹਿ ਰਹੇ ਆ, ਕਹਿੰਦੇ ਐਸਾ ਕੰਮ ਕਰਦੇ ਹੀ ਕਿਉਂ ਕਿ ਮੌਤ ਤੋਂ ਵੀ ਡਰ ਲੱਗਣ ਲੱਗ ਪਿਆ। ਤੇ ਇੱਕ ਜੀ ਕਹਿੰਦੇ ਆ, ਕਹਿੰਦੇ ਲਾਸ਼ ਮਿਲੇ ਨਾ ਮਿਲੇ, ਲੱਗਦਾ ਤੇਰਾ ਨੰਬਰ ਵੀ ਲੱਗਣ ਵਾਲਾ, ਸਾਰਾ ਪੰਜਾਬ ਸਿੰਘਾਂ ਨਾਲ ਆ। ਤੇ ਅੱਗੇ ਇੱਕ ਬਾਈ ਕਮੈਂਟ ਕਰ ਰਿਹਾ, ਕਹਿੰਦਾ ਨਹੀਂ ਉਦੋਂ ਤੇ ਤੂੰ ਹੀ ਬੜਾ ਸੰਘ ਪਾੜ ਪਾੜ ਕੇ ਕਹਿੰਦੀ ਸੀ ਲੈਣੀਆਂ, ਇੱਦਾਂ ਹੀ ਉਹ ਕਹਿੰਦੀ ਹੁੰਦੀ ਸੀ, ਹੁਣ ਉਹਦੀ ਲੈਣੀ ਦੇਣੀ ਤੇ ਕਰਤੀ ਬੰਦ, ਬਾਕੀ ਰਹੀ ਗੱਲ ਸਿਕਿਉਰਿਟੀ ਦੀ ਤੈਨੂੰ। ਫਿਰ ਇੱਕ ਬਾਈ ਕਹਿ ਰਿਹਾ, ਕਹਿੰਦਾ ਫਿਰ ਤੁਸੀਂ ਗੰਦੇ ਕੰਮ ਕਰਦੇ ਹੀ ਕਿਉਂ ਆ, ਕਿਉਂ ਤੁਸੀਂ ਦੂਜਿਆਂ ਦੇ ਬੱਚਿਆਂ ਨੂੰ ਵਿਗਾੜਦੇ ਆ, ਕੁਛ ਤਾਂ ਸ਼ਰਮ ਕਰੋ। ਅੱਗੇ ਇੱਕ ਬਾਈ ਨੇ ਕਮੈਂਟ ਕਰਿਆ, ਕਹਿੰਦਾ ਹੱਦ ਹੋ ਗਈ, ਇਹਨਾਂ ਨੂੰ ਵੀ ਸਿਕਿਉਰਿਟੀ ਚਾਹੀਦੀ ਹੈ, ਕੰਮ ਚੱਜ ਦੇ ਕਰ ਲਓ ਫਿਰ ਡਰਨਾ ਹੀ ਨਾ ਪਵੇ। ਅਤੇ ਅੱਗੇ ਇੱਕ ਬਾਈ ਕਹਿ ਰਿਹਾ, ਕਹਿੰਦਾ ਫਲਾਣਾ ਗੰਦ ਚਾਹੀਦਾ ਹੈ, ਸਿਕਿਉਰਿਟੀ, ਵਾਹ ਜੀ ਵਾਹ, ਮਾੜੇ ਕੰਮ ਛੱਡ ਦੇ ਬੀਬੀ, ਫਿਰ ਕੋਈ ਡਰਨ ਦੀ ਲੋੜ ਨਹੀਂ ਤੈਨੂੰ। ਫਿਰ ਅੱਗੇ ਇੱਕ ਬਾਈ ਕਹਿ ਰਿਹਾ, ਕਹਿੰਦਾ ਗਲਤ ਕੰਮ ਕੰਮ ਕਰਨਾ ਬੰਦ ਕਰ ਦਿਓ, ਪੰਜਾਬ ਵਿੱਚ ਜਿਹੜਾ ਆਉਂਦਾ ਉਹ ਗੰਦ ਪਾਉਣ ਲੱਗ ਜਾਂਦਾ, ਕੀ ਗੱਲ ਪੰਜਾਬ ਗੰਦ ਦਾ ਅੱਡਾ ਏ? ਗੁਰੂ ਦੀ ਫੌਜ ਵੱਲੋਂ ਪੂਰੀ ਕਾਰਵਾਈ ਹੋਣੀ ਚਾਹੀਦੀ ਹੈ। ਤੇ ਅੱਗੇ ਇੱਕ ਬਾਈ ਕਹਿੰਦਾ ਕੋਈ ਗੱਲ ਨਹੀਂ ਬੀਬਾ, ਜੇ ਤੂੰ ਸਹੀ ਰਸਤੇ ਤੇ ਚੱਲੇਂਗੀ ਤਾਂ ਕੁਝ ਨਹੀਂ ਹੁੰਦਾ ਤੁਹਾਨੂੰ। ਅੱਗੇ ਇੱਕ ਬਾਈ ਕਹਿੰਦਾ ਕਹਿੰਦਾ ਬੀਬੀ ਪੁੱਠੇ ਸਿੱਧੇ ਕੰਮ ਬੰਦ ਕਰ ਦੇ, ਡਰਨ ਦੀ ਕੋਈ ਲੋੜ ਨਹੀਂ ਆ। ਤੇ ਅੱਗੇ ਇੱਕ ਸਰਦਾਰ ਜੀ ਕਹਿੰਦੇ ਆ, ਕਹਿੰਦੇ ਸ਼ੁਕਰ ਆ ਜੇ ਸੁਧਰਨ ਲੱਗੀ ਆ ਤੂੰ। ਸੋ ਬਾਈ ਜੀ, ਬਾਕੀ ਜਿੰਨੇ ਵੀ ਮੇਰੇ ਦੋਸਤ ਇਸ ਵੀਡੀਓ ਨੂੰ, ਮੇਰੀਆਂ ਭੈਣਾਂ, ਮੇਰੇ ਵੀਰ ਦੇਖ ਰਹੇ ਆ, ਸੋ ਆਪਣੇ ਆਪਣੇ ਵਿਚਾਰ ਜ਼ਰੂਰ ਇਸ ਵੀਡੀਓ ਦੇ ਵਿੱਚ ਦੇਣਾ ਜੀ ਕਿ ਕਿਆ ਇਹ ਲੱਚਰਤਾ ਬੰਦ ਹੋਣੀ ਚਾਹੀਦੀ ਆ। ਤੇ ਆ ਵੀ ਮੈਨੂੰ ਜ਼ਰੂਰ ਦੱਸਣਾ ਕਿ ਜਿਹੜੇ ਉਹਨਾਂ ਦੇ ਬਿਆਨ ਆ, ਇਹ ਗੱਲ ਹੈ ਵੀ ਸੱਚ ਆ ਕਿ ਗਲਤ ਚੀਜ਼ਾਂ ਕਿਉਂ ਇੰਨੀ ਜਲਦੀ ਵਾਇਰਲ ਵੀ ਹੋ ਜਾਂਦੀਆਂ, ਕਿਉਂ ਇੰਨੀ ਜਲਦੀ ਗਲਤ ਬੰਦਿਆਂ ਦੇ ਫੋਲੋਵਰ ਵੀ ਬਣ ਜਾਂਦੇ ਆ, ਤੇ ਕਿਉਂ ਨਹੀਂ ਚੰਗੇ ਕੰਮ ਕਰਨੇ ਵਾਲਿਆਂ ਦੇ ਜਾਂ ਚੰਗੀਆਂ ਵੀਡੀਓ ਪਾਉਣ ਵਾਲਿਆਂ ਦੇ ਕਿਉਂ ਨਹੀਂ ਫੋਲੋਵਰ ਬਣਦੇ, ਕਿਉਂ ਨਹੀਂ ਉਹਨਾਂ ਦੇ ਇੰਨੇ ਵਿਊ ਹੁੰਦੇ? ਤੇ ਇਹ ਜਿਹੜੇ ਮਿਲੀਅਨ ਬਿਲੀਅਨ ਵਿਊ ਹੁੰਦੇ ਆ ਗਲਤ ਚੀਜ਼ਾਂ ਦੇ, ਉਹ ਵੀ ਦੇਣੇ ਵਾਲੇ ਬਾਈ ਦੇਖਿਆ ਜਾਵੇ ਤਾਂ ਆਪਾਂ ਹੀ ਲੋਕ ਆ, ਇਹੀ ਜਨਤਾ ਹੀ ਆ, ਹੈ ਨਾ। ਅਤੇ ਕਮੈਂਟ ਕਰਨ ਵਾਲੀ ਵੀ ਉਹੀ ਜਨਤਾ ਏ, ਅਤੇ ਵਿਊ ਦੇਣੇ ਵਾਲੀ ਵੀ ਉਹੀ ਜਨਤਾ ਏ, ਉਹਨਾਂ ਨੂੰ ਸ਼ੇਅਰ ਕਰਨ ਵਾਲੀ ਵੀ ਉਹੀ ਜਨਤਾ ਏ, ਅਤੇ ਉਹਨਾਂ ਦੇ ਜਿਹੜੇ ਫੋਲੋਵਰ ਵਧਾਉਂਦੇ ਆ ਜਾਂ ਉਹਨਾਂ ਦੇ ਫੋਲੋਵਰ ਬਣਦੇ ਆ, ਉਹ ਵੀ ਉਹੀ ਜਨਤਾ ਏ। ਸੋ ਬਾਈ ਆਪਣੇ ਵਿਚਾਰ ਜ਼ਰੂਰ ਦਿਓ, ਕਿਉਂਕਿ ਇਹ ਗੱਲ ਸਾਫ਼-ਸਾਫ਼ ਆ ਕਿ ਜਿਹੜੀ ਚੀਜ਼ ਨੂੰ ਆਪਾਂ ਦੇਖਣਾ ਬੰਦ ਕਰ ਦਾਂਗੇ, ਜਿਹੜੀ ਚੀਜ਼ ਨੂੰ ਆਪਾਂ ਪ੍ਰਮੋਟ ਕਰਨਾ ਬੰਦ ਕਰ ਦਾਂਗੇ, ਹੁੰਗਾਰਾ ਦੇਣਾ ਬੰਦ ਕਰ ਦਾਂਗੇ, ਉਹ ਆਪਣੇ ਆਪ ਖਤਮ ਹੋ ਜੂਗੀ, ਆਪਣੇ ਆਪ ਬੰਦ ਹੋ ਜੂਗੀ, ਕਿਉਂਕਿ ਪਹਿਲ ਆਪਾਂ ਨੂੰ ਕਰਨੀ ਪੈਣੀ ਆ। ਗਲਤ ਬੰਦੇ ਨੂੰ ਨਾ ਫੋਲੋ ਕਰੋ, ਨਾ ਦੇਖੋ, ਨਾ ਸ਼ੇਅਰ ਕਰੋ, ਨਾ ਲਾਈਕ ਕਰੋ, ਨਾ ਕਮੈਂਟ ਕਰੋ। ਗਲਤ ਬੰਦੇ ਦੀ ਕਿਸੇ ਚੀਜ਼ ਨੂੰ ਵੀ, ਜਿਹੜਾ ਵੀ ਬੰਦਾ ਤੁਹਾਨੂੰ ਗਲਤ ਲੱਗਦਾ ਏ, ਉਹਨੂੰ ਬਿਲਕੁਲ ਨਾ ਦੇਖੋ, ਉਹਨੂੰ ਬਲੋਕ ਕਰ ਦਿਓ। ਚੰਗੇ ਬੰਦਿਆਂ ਨੂੰ ਅੱਗੇ ਲਿਆਓ ਬਾਈ ਜੀ, ਚੰਗੇ ਬੰਦਿਆਂ ਨੂੰ ਪ੍ਰਮੋਟ ਕਰੋ। ਸਿੱਧੂ ਵੀਰ ਵੀ ਤਾਂ ਇੰਨਾ ਵਧੀਆ ਤਾਂ ਯਾਰ, ਉਹਨੂੰ ਵੀ ਤਾਂ ਤੁਸੀਂ ਕਿੱਥੋਂ ਤੋਂ ਕਿੱਥੇ ਲੈ ਗਏ, ਚੰਗਾ ਕਰਦਾ ਤਾਂ। ਕੰਵਰ ਗਰੇਵਾਲ ਵਰਗੇ ਕਿੰਨੇ ਵਧੀਆ ਗਾਇਕ ਆ, ਉਹਨਾਂ ਨੂੰ ਵੀ ਤਾਂ ਅੱਗੇ ਲੈ ਕੇ ਗਏ ਆ। ਪੰਮਾ ਡੂਮੇ ਵਾਲੀਆ ਕਿੰਨਾ ਵਧੀਆ ਗਾਇਕ ਆ, ਉਹਨੂੰ ਵੀ ਤਾਂ ਅੱਗੇ ਲੈ ਕੇ ਗਏ ਆ। ਇੱਦਾਂ ਦੇ ਬੰਦਿਆਂ ਨੂੰ ਅੱਗੇ ਲੈ ਕੇ ਆਓ। ਸੋ ਗਲਤ ਬੰਦਿਆਂ ਨੂੰ ਪ੍ਰਮੋਟ ਹੀ ਨਾ ਕਰੋ, ਤਾਂ ਜੋ ਇੱਦਾਂ ਦੇ ਹਾਲਾਤ ਕਦੇ ਪੰਜਾਬ ਦੇ ਵਿੱਚ ਬਣਨ ਨਾ, ਇੱਦਾਂ ਦੀਆਂ ਨੌਬਤਾਂ ਕਦੇ ਆਉਣ ਹੀ ਨਾ। ਅਗਰ ਜਨਤਾ ਠੀਕ ਹੋ ਜੂਗੀ ਤਾਂ ਸਾਰਾ ਕੁਝ ਠੀਕ ਹੋ ਜੂਗਾ। ਸੋ ਧੰਨਵਾਦ ਜੀ, ਚੈਨਲ ਨੂੰ ਫੋਲੋ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦੇਣਾ ਦੋਸਤੋ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।